ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮਨਿੰਦਰ ਭਾਜੀ, ਕੀ ਹਾਲ ਚਾਲ?
ਕਿਵੇਂ ਹੋ, ਠੀਕ ਹੋ?
ਵਧੀਆ, ਬੜੇ ਦਿਨਾਂ ਬਾਅਦ ਗੇੜਾ ਮਾਰਿਆ।
ਬਸ ਮੈਂ ਗਿਆ ਹੋਇਆ ਸੀ ਬਾਹਰ ਕਿਤੇ ਨਾ।
ਓਕੇ, ਕੀ ਸੇਵਾ ਕਰੀਏ, ਹੁਕਮ ਕਰੋ।
ਭਾਜੀ, ਇੱਕ ਨਾ ਮੈਨੂੰ ਹੇਅਰ ਸਪਰੇਅ ਚਾਹੀਦਾ ਸੀ।
ਹੇਅਰ ਸਪਰੇ ਕਿਹੜਾ ਦੇ ਦਈਏ ਭਾਜੀ?
ਵਧੀਆ ਦੇ ਦਿਓ ਕੰਪਨੀ ਦਾ ਸੀ ਆਪਣੀ, ਤੁਹਾਨੂੰ ਪਤਾ ਹੀ ਹੈ।
ਵਧੀਆ ਦੇ ਲਓ ਜੀ। ਪਹਿਲਾਂ ਕਿਹੜਾ ਯੂਜ਼ ਕਰਦੇ ਹੋ?
ਪਹਿਲਾਂ ਐਨ ਜੀ ਓ ਯੂਜ਼ ਕਰ ਰਹੇ ਹਾਂ।
ਐਨ ਐਨਜੋ ਕਰ ਰਹੇ ਹੋ?
ਹਾਂਜੀ।
ਇੱਕ ਐਨਜੋ ਹੈ, ਇੱਕ ਆਹ ਜੀ ਆਪਣੇ ਕੋਲੇ।
ਐਨ ਜੀ ਓ ਲੈ ਲੈਂਦੇ ਹਾਂ, ਠੀਕ ਆ।
ਐਨਜੋ ਲੈ ਲਓ ਭਾਜੀ। ਹੋਰ ਦੱਸੋ?
ਸ਼ਾਈਨਿੰਗ ਵੀ ਵਧੀਆ ਤੇ ਉੱਦਾਂ ਵੀ ਠੀਕ ਹੈ।
ਹਾਂ, ਬਹੁਤ ਵਧੀਆ ਭਾਜੀ, ਇਹਨਾਂ ਹੇਅਰ ਨੁਕਸਾਨ ਵੀ ਨਹੀਂ ਹੁੰਦੇ।
ਕਿੰਨੇ ਦਾ ਭਾਜੀ ਇਹ?
ਜੋ ਮਰਜ਼ੀ ਦੇ ਦਿਓ ਭਾਜੀ, ਵੈਸੇ ਇੱਕ ਸੌ ਵੀਹ ਰੁਪਏ ਦਾ, ਤੁਸੀਂ ਸੌ ਰੁਪਇਆ ਦੇ ਦਿਓ।
ਖੁੱਲ੍ਹੇ ਤਾਂ ਨਹੀਂ ਮੇਰੇ ਕੋਲ ਹੁਣੇ, ਪੰਜ ਸੌ ਦਾ ਹੀ ਹੈ।
ਕੋਈ ਗੱਲ ਨਹੀਂ ਭਾਜੀ।
ਆਹ ਕੀ ਕਰੀ ਜਾਂਦੇ ਭਾਜੀ?
ਭਾਜੀ, ਨੋਟ ਚੈੱਕ ਕਰ ਰਹੇ ਹਾਂ ਜੀ।
ਆਹ ਬੜੀ ਤੁਸੀਂ ਬੇਇਤਬਾਰੀ ਵਾਲੀ ਗੱਲ ਕੀਤੀ ਭਾਜੀ।
ਭਾਜੀ, ਇਹ 'ਚ ਬੇਇਤਬਾਰੀ ਵਾਲੀ ਕਿਹੜੀ ਗੱਲ ਹੋ ਗਈ ਵੀਰੇ?
ਭਾਜੀ, ਪੁਰਾਣੇ ਗਾਹਕ ਆ ਤੁਹਾਡੇ, ਤੁਹਾਨੂੰ ਮੈਂ ਜਾਅਲੀ ਨੋਟ ਦਊਂਗਾ ਯਾਰ?
ਉਹ ਨਹੀਂ ਨਹੀਂ ਭਾਜੀ, ਜਾਲੀ ਨੋਟ ਦੀ ਗੱਲ ਨਹੀਂ, ਇਹ ਹਰੇਕ ਦੁਕਾਨ ਦੁਕਾਨਦਾਰ ਦਾ ਹੱਕ ਹੁੰਦਾ ਨੋਟ ਚੈੱਕ ਕਰਨਾ। ਤੁਸੀਂ ਦੇ ਦਿੱਤਾ, ਮੇਰਾ ਫਰਜ਼ ਹੈ ਮੈਂ ਚੈੱਕ ਕਰਕੇ ਆਪਣੇ ਗੱਲੇ 'ਚ ਰੱਖਣਾ।
ਪਰ ਮੈਨੂੰ ਪਰ ਭਾਜੀ, ਮੈਨੂੰ ਵਧੀਆ ਨਹੀਂ ਲੱਗੀ ਆਹ ਚੀਜ਼ ਤੁਹਾਡੀ।
ਨਹੀਂ ਭਾਜੀ, ਵਧੀਆ ਲੱਗਣ ਨੂੰ ਨਾ ਲੱਗਣ ਨੂੰ, ਇਹ 'ਚ ਮੈਂ ਇੱਕ ਗੱਲ ਦੱਸਦਾ, ਤੁਹਾਡੇ ਵਰਗੇ ਮੇਰੇ ਕੋਲ ਬਹੁਤ ਸੱਜਣ ਇੱਦਾਂ ਦੇ ਨੇ ਜਿਨ੍ਹਾਂ ਨਾਲ ਬਹੁਤ ਪਿਆਰ ਆ, ਪੱਕੇ ਕਸਟਮਰ ਨੇ, ਤੇ ਮੇਰੇ ਨਾਲ ਹੋਇਆ ਦੋ ਤਿੰਨ ਵਾਰੀ ਵੀ ਨਕਲੀ ਨੋਟ ਦੇ ਗਏ।
ਪਰ
ਹੁਣ ਅਗਲੇ ਨੂੰ ਕਹਿੰਦੇ ਆ ਤਾਂ ਅਗਲਾ ਗੁੱਸਾ ਕਰਦਾ, ਫਿਰ ਸਾਡਾ ਗਾਹਕ ਖਰਾਬ ਹੁੰਦਾ।
ਪਤਾ ਕੀ ਭਾਜੀ, ਕੋਈ ਪ੍ਰਵਾਸੀ ਹੋਵੇ ਜਾਂ ਕੋਈ ਬੰਦਾ ਸਮਝ ਆਉਂਦਾ, ਸਰਦਾਰ ਭਰਾ ਹੋ ਤੁਸੀਂ, ਮੈਂ ਵੀ ਸਰਦਾਰ।
ਗੱਲ ਭਾਜੀ ਪ੍ਰਵਾਸੀ ਦੀ ਨਹੀਂ ਹੁੰਦੀ, ਠੀਕ ਹੈ ਜੀ। ਪੰਜਾਬੀ ਭਰਾਓ, ਸਾਡੇ ਨਾਲ ਦੋ ਤਿੰਨ ਵਾਰੀ ਮੇਰੇ ਨਾਲ ਹੋ ਚੁੱਕਿਆ ਇੱਦਾਂ। ਜੇ ਅਗਲੇ ਨੂੰ ਮਨਾ ਕਰਦੇ ਆ ਜਾਂ ਕਹਿੰਦੇ ਆ, ਅਗਲਾ ਗੁੱਸਾ ਕਰ ਜਾਂਦਾ, ਫਿਰ ਸਾਡਾ ਗਾਹਕ ਖਰਾਬ ਹੁੰਦਾ। ਹੁਣ ਦੋ ਮਿੰਟ ਦਾ ਗੁੱਸਾ ਜ਼ਰੂਰ ਲੱਗੂਗਾ ਤੁਹਾਨੂੰ ਵੀ ਭਾਜੀ ਨੇ ਨੋਟ ਚੈੱਕ ਕੀਤਾ, ਪਰ ਨੋਟ ਚੈੱਕ ਕਰ ਲਿਆ, ਮੇਰੀ ਵੀ ਤਸੱਲੀ ਹੋ ਗਈ, ਤੁਹਾਡੀ ਵੀ ਤਸੱਲੀ ਹੈ। ਕੱਲ੍ਹ ਨੂੰ ਮੈਂ ਤੁਹਾਨੂੰ ਕਹਾਂ ਭਾਜੀ ਇਹ ਤੁਹਾਡਾ ਨੋਟ ਨਕ- ਨਕਲੀ ਨਿਕਲਿਆ, ਤੁਸੀਂ ਮੰਨੋਗੇ? ਨਹੀਂ ਨਾ?
ਪਰ ਮੈਂ ਦਿਲ ਨੂੰ ਲੱਗੀ ਗੱਲ ਆ, ਪਰ ਗਲਤ ਲੱਗੀ ਮੈਨੂੰ ਚੀਜ਼ ਆ ਉਹ ਤੁਹਾਡੀ।
ਨਹੀਂ ਨਹੀਂ ਭਾਜੀ, ਇਹ ਗਲਤ ਨਹੀਂ ਹੁੰਦਾ। ਹੁਣ ਤੁਸੀਂ ਵੀ ਕੰਮ ਧੰਦਾ ਕਰਦੇ ਹੋਣੇ ਹੋ, ਕੋਈ ਹੈਗੀ ਦੁਕਾਨਦਾਰੀ ਆਪਣੀ ਕੋਈ?
ਹਾਂ, ਗੱਡੀਆਂ ਦਾ ਕੰਮ ਆ ਆਪਣਾ।
ਗੱਡੀਆਂ ਦਾ ਕੰਮ ਆ। ਤੁਸੀਂ ਭਾਜੀ ਕਦੇ ਪੈਸੇ ਚੈੱਕ ਕਰਕੇ ਨਹੀਂ ਲੈਂਦੇ?
ਪੇਮੈਂਟ ਤਾਂ ਚੈੱਕ ਕਰਕੇ ਲਈ ਦੀ ਆ, ਪੇਮੈਂਟ ਜ਼ਿਆਦਾ ਹੁੰਦੀ ਵਾ ਤੁਹਾਡੀ, ਤਿੰਨ ਤਿੰਨ ਚਾਰ ਚਾਰ ਲੱਖ ਰੁਪਏ ਇਕੱਠਾ ਲੈਣਾ ਮੈਂ ਫਿਰ ਤਾਂ।
ਤੇ ਭਾਜੀ ਦੇਖੋ, ਜੇ ਤੁਸੀਂ ਜ਼ਿਆਦਾ ਹੁੰਦੀ ਹੈ ਚਾਹੇ ਥੋੜ੍ਹੀ ਹੁੰਦੀ ਹੈ, ਚੈੱਕ ਤਾਂ ਕਰਦੇ ਹੋ ਨਾ। ਇਹਦੇ ਵਿੱਚ ਭਾਜੀ ਗੁੱਸਾ ਕਰਨ ਵਾਲੀ ਕੋਈ ਗੱਲ ਨਹੀਂ ਹੁੰਦੀ, ਗੁੱਸਾ ਨਹੀਂ ਕਰੀਦਾ ਹੁੰਦਾ। ਤੇ ਆਹ ਲਓ ਤੁਹਾਡੇ ਬਾਕੀ ਪੈਸੇ, ਠੀਕ ਹੈ ਜੀ। ਤੇ ਮੈਂ ਇਹਨੂੰ ਲਿਫਾਫੇ 'ਚ ਪਾ ਦਾਂ।
ਹਾਂਜੀ ਭਾਅ।
ਆਹ ਲਓ ਭਾਜੀ।
ਤੁਹਾਡਾ hair spray.
Thank you ਭਾਜੀ, ਸੋਰੀ ਜੇ ਤੁਹਾਨੂੰ ਗੁੱਸਾ ਲੱਗਿਆ ਮੇਰੇ ਕਿਸੇ ਗੱਲ ਦਾ।
ਨਹੀਂ ਨਹੀਂ, ਮੈਨੂੰ ਨਹੀਂ ਗੁੱਸਾ ਲੱਗਿਆ ਭਾਜੀ, ਤੁਸੀਂ ਨਹੀਂ ਗੁੱਸਾ ਕਰਨਾ, ਤੁਸੀਂ ਪੱਕੇ ਗਾਹਕ ਹੋ, ਉਦਾਂ ਹੀ ਆਓ ਜਿੱਦਾਂ ਆਉਂਦੇ ਹੋ, ਠੀਕ ਹੈ। ਜਿਹੜਾ ਹੱਕ ਹੈ ਸਾਡਾ ਨੋਟ ਚੈੱਕ ਕਰਨ ਦਾ, ਉਹ ਤਾਂ ਅਸੀਂ ਕਰਾਂਗੇ, ਤੇ ਤੁਸੀਂ ਵੀ ਕਰਿਆ ਕਰੋ ਆਪਣੀ ਦੁਕਾਨ ਤੇ ਜੇ ਨਹੀਂ ਕਰਦੇ ਅੱਗੇ ਤੋਂ।
ਨਹੀਂ ਜੀ, ਮੈਂ ਸਮਝ ਗਿਆ ਭਾਜੀ।
ਠੀਕ ਹੈ ਭਾਜੀ, ਹੋਰ ਚਾਹ ਪਾਣੀ ਪਿਲਾਈਏ ਜੀ?
ਠੀਕ ਹੈ ਭਾਜੀ, ਨਾ ਨਾ ਬਸ, thank you ਭਾਜੀ।
Thank you ਭਾਜੀ।